charanjit brar ਕੱਲ੍ਹ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਨੇੜਲੇ ਸਲਾਹਕਾਰ ਨੇ, ਇਹਨਾਂ ਨੇ ਬੜਾ ਨਾਸ ਮਾਰ ਕੇ ਮਾਰਿਆ ਹੋਇਆ, ਇਹ ਬਹੁਤ ਖਰਾਬ ਕੀਤਾ ਹੋਇਆ ਇਹਨਾਂ ਨੇ। ਇਹਨਾਂ ਨੂੰ ਜਿਹੜੇ ਸਲਾਹਕਾਰ ਨੇ, ਇਹਦੇ ਇਹਨਾਂ ਤੋਂ ਦੂਰ ਰਹਿਣ ਦੀ ਸਲਾਹ ਦੇ ਦਿੱਤੀ ਹੈਗੀ ਹੈ। ਉਹ ਸਲਾਹਕਾਰ ਕੌਣ ਨੇ ਭੁੱਲਰ ਸਾਹਿਬ?
ਦੇਖੋ, ਜਿਨ੍ਹਾਂ ਬਾਰੇ ਟਿੱਪਣੀ ਚਰਨਜੀਤ ਸਿੰਘ ਬਰਾੜ ਕਰ ਰਹੇ ਨੇ, ਹੋ ਸਕਦਾ ਉਹ ਬਾਅਦ ਚ ਚਰਨਜੀਤ ਸਿੰਘ ਬਰਾੜ ਬਾਰੇ ਟਿੱਪਣੀ ਕਰਨ ਕਿ ਸਲਾਹਾਂ ਤੇ ਤੁਸੀਂ ਵੀ ਦਿੰਦੇ ਰਹੇ ਉਹਨੇ। ਇਸ ਕਰਕੇ ਉਹ ਵੀ ਆਪਾਂ ਜਿਹੜਾ ਚਰਨਜੀਤ ਸਿੰਘ ਬਰਾੜ ਉਹਨਾਂ ਨੇ ਇੱਕ ਲੰਮਾ ਚੌੜਾ ਓਪਨ ਖੱਤ ਲਿਖਿਆ, ਮੈਨੂੰ ਲੱਗਦਾ ਕਿ ਚਰਨਜੀਤ ਸਿੰਘ ਬਰਾੜ ਵੀ ਛੇਤੀ ਪਾਰਟੀ ਛੱਡਣਗੇ। ਹੋ ਸਕਦਾ ਕਿ ਉਹ ਬੀਜੇਪੀ 'ਚ ਚਲੇ ਜਾਣ, ਹੋ ਸਕਦਾ ਕਿ ਉਹ ਕਾਂਗਰਸ ਪਾਰਟੀ ਚਲੇ ਜਾਣ। ਮੈਨੂੰ ਲੱਗਦਾ ਕਿ ਉਹ ਬੀਜੇਪੀ 'ਚ ਜਾ ਸਕਦੇ, ਜਿਸ ਤਰ੍ਹਾਂ ਉਹਨਾਂ ਨੇ ਓਪਨ ਚਿੱਠੀ ਲਿਖੀ ਆ। ਹਾਲਾਂਕਿ ਉਹ ਕੋਰ ਕਮੇਟੀ ਦੇ ਮੈਂਬਰ ਨੇ, ਉਹ ਮਿਲ ਕੇ ਵੀ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਆਫਿਸ ਸਕੱਤਰ ਨੇ, ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਅਕਸਰ ਦੇਖੇ ਜਾਂਦੇ ਨੇ, ਮਿਲਦੇ ਨੇ ਮੀਟਿੰਗਾਂ ਦੇ ਵਿੱਚ, ਉਹ ਬੈਠ ਕੇ ਵੀ ਗੱਲ ਕਰ ਸਕਦੇ। ਜਦੋਂ ਤੁਸੀਂ ਪਾਰਟੀ ਪਲੇਟਫਾਰਮ ਛੱਡ ਕੇ ਦੂਜੇ ਪਾਸੇ ਜਾਂਦੇ ਹੋ, ਓਪਨ ਡਿਬੇਟ ਕਰਦੇ ਹੋ, ਇਹਦਾ ਮਤਲਬ ਤੁਸੀਂ ਪਾਰਟੀ ਛੱਡਣ ਛੱਡਣ ਲਈ ਅੱਗੇ ਵੱਧ ਰਹੇ ਹੋ, ਤੁਸੀਂ ਡਿਸਿਪਲਨ ਤੋੜ ਰਹੇ ਹੋ। ਮੈਨੂੰ ਲੱਗਦਾ ਕਿ ਚਰਨਜੀਤ ਸਿੰਘ ਬਰਾੜ ਹੋਣਾ ਚਾਹੇ ਲੰਮੀ ਚੌੜੀ ਇੱਕ ਸਲਾਹ ਦਿੱਤੀ ਹੈ, ਲੇਕਿਨ ਪਾਰਟੀ ਢਾਂਚਾ ਇਹ ਮਨਜ਼ੂਰ ਨਹੀਂ ਕਰਦਾ ਕਿ ਤੁਹਾਡੇ ਕੋਲ ਪਲੇਟਫਾਰਮ ਹੋਵੇ। ਤੁਸੀਂ ਬੰਦ ਲਿਫਾਫੇ ਦੇ ਵਿੱਚ ਵੀ ਚਿੱਠੀ ਪਾ ਕੇ ਦੇ ਸਕਦੇ ਸੀ। ਤੁਸੀਂ ਪਾਰਟੀ ਦੇ ਲੀਡਰ ਹੋ, ਤੁਸੀਂ ਰਾਜਪੁਰਾ ਇਲੈਕਸ਼ਨ ਲੜੀ ਹੋ, ਕਰਤਾ ਧਰਤਾ ਦੇ ਤੌਰ ਤੇ ਤੁਸੀਂ ਦਫ਼ਤਰ ਦੇ ਸਕੱਤਰ ਹੋ, ਤੁਹਾਨੂੰ ਸੁਖਬੀਰ ਸਿੰਘ ਬਾਦਲ ਨੂੰ ਮਿਲਣ ਲੱਗਿਆਂ ਕੌਣ ਰੋਕ ਸਕਦਾ? ਮੈਨੂੰ ਲੱਗਦਾ ਕਿ ਜੋ ਮੇਰਾ ਅੰਦਾਜ਼ਾ, ਹੋ ਸਕਦਾ ਕਿ ਮੇਰਾ ਅੰਦਾਜ਼ਾ ਗਲਤ ਹੋਵੇ, ਪਰ ਮੈਨੂੰ ਲੱਗਦਾ ਕਿ ਚਰਨਜੀਤ ਸਿੰਘ ਬਰਾੜ ਹੋਣੀ ਵੀ ਉਹ ਜ਼ਰੂਰ ਪਾਰਟੀ ਛੱਡ ਸਕਦੇ ਨੇ। ਵੈਸੇ ਤੇ ਸਿਆਣੇ ਕਹਿੰਦੇ ਨੇ ਕਿ ਬਿਨ ਮੰਗਿਆਂ ਸਲਾਹ ਨਹੀਂ ਦੇਣੀ ਚਾਹੀਦੀ, ਜੇ ਕੋਈ ਸਲਾਹ ਮੰਗੇ ਤੇ ਸਲਾਹ ਦੇ ਦੇਣੀ ਚਾਹੀਦੀ ਆ। ਹੁਣ ਜਿਹੜੀ ਬਿਨ ਮੰਗਿਆਂ ਚਰਨਜੀਤ ਸਿੰਘ ਬਰਾੜ ਹੋਣਾ ਨੇ ਖੁੱਲ੍ਹਾ ਸੁਝਾਅ ਦਿੱਤਾ ਆਪਣੇ ਪਾਰਟੀ ਪ੍ਰਧਾਨ, ਲਿਖਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ shiromani akali dal ਪ੍ਰਧਾਨ ਸਾਹਿਬ ਸਤਿ ਸ਼੍ਰੀ ਅਕਾਲ। ਮੈਂ ਇਲੈਕਸ਼ਨ ਦੇ ਅਗਲੇ ਦਿਨ ਤੋਂ ਤੁਹਾਨੂੰ ਮਿਲ ਕੇ ਬੇਨਤੀ ਕਰਨਾ ਚਾਹੁੰਦਾ ਸੀ, ਪਰ ਤੁਹਾਡੇ ਵੱਲੋਂ ਟਾਈਮ ਨਾ ਮਿਲਣ ਕਰਕੇ ਮੈਨੂੰ ਖੁੱਲ੍ਹੇ ਪੱਤਰ ਰਾਹੀਂ ਸੁਝਾਅ ਦੇਣੇ ਪੈ ਰਹੇ ਨੇ। ਜੋ ਮੈਂ ਲਿਖ ਰਿਹਾ ਹੋ ਸਕਦਾ ਤੁਹਾਨੂੰ ਚੰਗਾ ਨਾ ਲੱਗੇ, ਪਰ ਪਾਰਟੀ ਦੇ ਵਧੇਰੇ ਹਿੱਤਾਂ ਲਈ ਤੁਹਾਨੂੰ ਸੁਝਾਅ ਦੇ ਰਿਹਾ। ਬੇਨਤੀ ਹੈ ਕਿ ਤੁਸੀਂ ਪਾਰਟੀ ਪ੍ਰਧਾਨ ਬਣੇ ਰਹੋ, ਪਰ ਕਿਰਪਾ ਕਰਕੇ ਪਾਰਟੀ ਦੇ ਵਡੇਰੇ ਹਿੱਤਾਂ ਲਈ ਇੱਕ ਪੰਚ ਪ੍ਰਧਾਨੀ ਦਿਓ, ਜਿਸ ਵਿੱਚ ਬਲਵਿੰਦਰ ਸਿੰਘ ਭੂੰਦੜ ਕਨਵੀਨਰ, ਐਡਵੋਕੇਟ ਹਰ ਹਰਜਿੰਦਰ ਸਿੰਘ ਧਾਮੀ, harsimrat kaur badal, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਗੁਲਜ਼ਾਰ ਸਿੰਘ ਰਣੀਕੇ, ਹੀਰਾ ਸਿੰਘ ਗਾਬੜੀਆ ਤੇ ਐਨ ਕੇ ਸ਼ਰਮਾ, ਇਹਨਾਂ ਨੂੰ ਮੈਂਬਰ ਬਣਾਇਆ ਜਾਵੇ ਔਰ ਮੈਨੂੰ ਉਸ ਮੈਂਬਰ ਸਕੱਤਰ ਬਿਨਾਂ ਵੋਟ ਅਧਿਕਾਰ ਤੋਂ ਬਣਾ ਸਕਦੇ ਹੋ। ਕੋਰ ਕਮੇਟੀ ਦੀ ਸਲਾਹ ਨਾਲ ਕਨਵੀਨਰ ਜਾਂ ਹੋਰ ਮੈਂਬਰ ਕੋਈ ਵੀ ਹੋ ਸਕਦੇ ਨੇ। ਇਹ ਵੀ ਐਲਾਨ ਕਰੋ ਕਿ ਪ੍ਰੈਜ਼ੀਡੀਅਮ ਚੌਦਾਂ ਦਸੰਬਰ ਵੀਹ ਸੌ ਚੌਵੀ ਤੱਕ ਹੈ। ਜਦੋਂ ਤੱਕ ਨਵੀਂ ਭਰਤੀ ਹੋ ਕੇ ਨਵੇਂ ਡੈਲੀਗੇਟਾਂ ਰਾਹੀਂ ਨਵੇਂ ਪ੍ਰਧਾਨ ਦੀ ਚੋਣ ਨਾ ਹੋਵੇ, ਉਸ ਸਮੇਂ ਤੱਕ ਪਾਰਟੀ ਦੇ ਸਾਰੇ ਫੈਸਲੇ ਉਪਰੋਕਤ ਜਾਂ ਜਿਹੜੀ ਵੀ ਪ੍ਰੈਜ਼ੀਡੀਅਮ ਬਣੇ ਉਹ ਕਰੇਗੀ, ਜਿਸ ਵਿੱਚ ਆਉਣ ਵਾਲੇ ਬਾਈ ਇਲੈਕਸ਼ਨ ਲੜਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣਾ ਤੇ ਜਨਰਲ ਇਲੈਕਸ਼ਨ ਆਉਂਦੀ ਹੈ ਉਹ ਲੜਾਉਣੀ ਹੈ। ਜੇਕਰ ਜਨਰਲ ਚੋਣਾਂ ਨਹੀਂ ਆਉਂਦੀਆਂ ਤਾਂ ਨਵੰਬਰ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਅੰਤਰਿਮ ਕਮੇਟੀ ਦੀ ਚੋਣ ਕਰਾਉਣੀ, ਪਰ ਪਾਰਟੀ ਦੀ ਭਰਤੀ ਆਦਿ ਸਾਰੇ ਸਿਆਸੀ ਕੰਮ ਪ੍ਰੀਜ਼ਮ ਦੇਖੇਗੀ। ਤੁਸੀਂ ਕਹੋ ਮੈਨੂੰ, ਜਿੱਥੇ ਪਾਰਟੀ ਹੁਕਮ ਕਰੇਗੀ ਮੈਂ ਪਹਿਰਾ ਦੇਵਾਂਗਾ। ਦੂਸਰਾ, ਜੋ ਅਸੀਂ ਮਾਫੀ ਪਾਰਟੀ ਦੇ ਸਥਾਪਨਾ ਦਿਵਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਸਮੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹਨਾਂ ਨੇ ਅੱਗੇ ਇਹ ਵੀ ਲਿਖਿਆ ਗਿਆ, ਉਹ ਵੀ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਮੰਗ ਚੁੱਕੇ ਹਾਂ। ਮੈਂ ਉਸ ਸਮੇਂ ਚੌਦਾਂ ਦਸੰਬਰ ਦੇ ਮੌਕੇ ਵੀ ਮਾਫੀ ਮੰਗਣ ਤੋਂ ਪਹਿਲਾਂ ਤੁਹਾਨੂੰ ਜ਼ਬਾਨੀ ਵੀ ਤੇ ਲਿਖਤੀ ਵੀ ਬੇਨਤੀ ਕੀਤੀ ਸੀ ਕਿ ਮਾਫੀ ਵਿਧੀ ਵਿਧਾਨ ਮੁਤਾਬਕ ਲਿਖ ਕੇ ਮੰਗ ਲਈਏ, ਜੋ ਸਜ਼ਾ ਸ਼੍ਰੀ ਅਕਾਲ ਤਖਤ ਲਾਵੇਗਾ ਉਹ ਨਿਮਾਣੇ ਸਿੱਖ ਤਰ੍ਹਾਂ ਭੁਗਤੀਏ, ਪ੍ਰਮਾਤਮਾ ਭਲੀ ਕਰੇਗਾ ਭੁਗਤ। ਪਰ ਜਿਵੇਂ ਬਾਕੀ ਸਲਾਹਾਂ ਨੂੰ ਅਕਸਰ ਹੀ ਦਰਕਨਾਰ ਕੀਤਾ ਜਾਂਦਾ, ਠੀਕ ਉਸੇ ਤਰ੍ਹਾਂ ਸਲਾਹ ਵੀ ਉਸ ਸਮੇਂ ਨਹੀਂ ਮੰਨੀ ਗਈ। ਪ੍ਰਧਾਨ ਜੀ, ਹੁਣ ਵੀ ਗੱਲ ਉੱਥੇ ਹੀ ਖੜੀ ਹੈ, ਸਾਡੇ ਨਾਲ ਪਰਮਾਤਮਾ ਰੁੱਸਿਆ ਹੈ ਤਾਂ ਤਾਂ ਹੀ ਇੰਨਾ ਮਾੜਾ ਹਾਲ ਹੋ ਰਿਹਾ। harsimrat kaur badal ਕਿਉਂ ਜਿੱਤੇ ਨੇ? ਕਿਉਂ ਮਿਹਨਤ ਕਰਨ ਦੇ ਨਾਲ ਨਾਲ ਉਹ ਡੇਰੇ ਦੀ ਮਾਫੀ ਕਰਵਾਉਣ ਦੇ ਭਾਗੀਦਾਰ ਨਹੀਂ ਸਨ? ਜੇਕਰ ਪੰਚ ਪ੍ਰਧਾਨੀ ਨਹੀਂ ਬਣਾਉਣੀ ਚਾਹੁੰਦੇ ਤਾਂ ਮੇਰੀ ਬੇਨਤੀ ਹੈ ਕਿ ਲਿਖਤੀ ਮਾਫੀ ਮੰਗ ਲਈਏ ਜ਼ਰੂਰ। ਤੀਸਰਾ ਸੁਝਾਅ ਕਿ ਪਾਰਟੀ ਇੱਕ ਮਹੀਨੇ ਵਿੱਚ ਖੜੀ ਹੋ ਜਾਵੇਗੀ, ਪਰ ਸ਼ਰਤ ਹੈ ਕਿ ਮਾਫੀ ਦੇ ਨਾਲ ਨਾਲ ਮੇਰੀ ਸਲਾਹ ਮੁਤਾਬਕ ਇੱਕ ਮਹੀਨਾ ਚੱਲ ਕੇ ਦੇਖ ਲਓ। ਜਿੱਥੇ ਪਿਛਲੇ ਤਿੰਨ ਸਾਲ ਤੋਂ ਆਪਣੇ ਨਿੱਜੀ ਮੁਫਾਦ ਪਾਲਣ ਵਾਲੇ ਬਦਨਾਮ ਸਿਆਸੀ ਸਲਾਹਕਾਰ ਤੇ ਨਿੱਜੀ ਤੌਰ ਤੇ ਤੰਗਦਿਲ ਇਨਸਾਨ ਅਫਸਰਾਂ ਅਤੇ ਤਨਖਾਹਦਾਰਾਂ ਦੀ ਸਲਾਹ ਨਾਲ ਚੱਲ ਕੇ ਦੇਖ ਲਿਆ, ਉੱਥੇ ਹੁਣ ਇੱਕ ਮਹੀਨਾ ਲੋਕਾਂ ਦੀ ਇੱਛਾ ਮੁਤਾਬਕ ਸਖਤ ਫੈਸਲੇ ਲੈ ਕੇ ਦੇਖੋ। ਪਾਰਟੀ ਦੀ ਚੜ੍ਹਦੀ ਕਲਾ ਵਿੱਚ ਰਹੇਗੀ, ਚੱਲੇਗੀ, ਪਾਰਟੀ ਪ੍ਰਧਾਨ ਵੀ ਰਹੋਗੇ ਤੇ ਮੁੱਖ ਮੰਤਰੀ ਵੀ ਬਣੋਗੇ, ਕਿਉਂਕਿ ਪਾਰਟੀ ਪੰਥ ਪ੍ਰਤੀ ਜਜ਼ਬੇ ਵਾਲੇ ਵਰਕਰਾਂ ਨਾਲ ਚੱਲਦੀ ਹੈ, ਨਾ ਕਿ ਵੱਡੇ ਪੈਕੇਜ ਦੇਣ ਵਾਲੇ ਸਲਾਹਕਾਰਾਂ ਨਾਲ। ਜੇਕਰ ਮੇਰੀ ਕੋਈ ਗੱਲ ਚੰਗੀ ਨਾ ਲੱਗੀ ਤਾਂ ਨਿਮਰਤਾ ਸਹਿਤ ਮਾਫੀ ਚਾਹੁੰਦਾ ਜੀ। ਆਪ ਜੀ ਦਾ ਨਿਮਾਣਾ ਸੇਵਾਦਾਰ charanjit singh brar, ਮੁੱਖ ਸਕੱ ਸਿਆਸੀ ਸਕੱਤਰ ਤੇ ਬੁਲਾਰਾ ਅਤੇ ਮੁੱਖ ਸੇਵਾਦਾਰ ਹਲਕਾ ਰਾਜਪੁਰਾ। ਇਹ ਸਾਰੇ ਜਿਹੜੇ ਉਹਨੇ ਚਿੱਠੀ ਸੁਝਾਅ ਦਿੱਤੇ ਤੇ ਬਾਕੀ ਕੋਰ ਕਮੇਟੀ ਮੈਂਬਰਾਂ ਨੂੰ। ਇਹਦੇ 'ਚ ਮਨਦੀਪ ਸਭ ਤੋਂ ਵੱਡੀ ਗੱਲ ਹੈ ਕਿ ਧਿਆਨ ਨਾਲ ਜਿਹੜੀ ਤੁਸੀਂ ਵੀ ਸੁਣੀ ਹੋਗੀ, ਇੱਕ ਤਾਂ ਕਹਿੰਦੇ ਕਿ ਜਿਹੜੇ ਅਫਸਰਸ਼ਾਹ ਤੁਹਾਡੇ ਨਾਲ ਜੁੜੇ ਨੇ ਜਾਂ ਜਿਹੜੇ ਤਨਖਾਹਾਂ ਤੇ ਤੁਸੀਂ ਸਲਾਹਕਾਰ ਰੱਖੇ ਨੇ, ਉਹ ਸਿਵਾਏ ਉਹਨਾਂ ਨੂੰ ਆਪਣੀ ਕੁਰਸੀ ਤੋਂ ਇਲਾਵਾ ਹੋਰ ਕੁਝ ਨਹੀਂ ਦਿਖਦਾ। ਔਰ ਦੂਜਾ ਕਿ ਇਹ ਵਾਲੇ ਕੰਮ ਕਰਕੇ ਦੇਖੋ ਤੇ ਫਿਰ ਚੰਗੇ ਰਹੋਗੇ। ਹੁਣ ਦੇਖਦੇ ਹਾਂ ਕਿ charanjit singh brar Akali Dal ਵਿੱਚ ਰਹਿਣਗੇ, ਜਿਸ ਸਭ ਦੇ ਨਾਲ ਉਹਨਾਂ ਨੇ ਕਿੰਤੂ ਪਰੰਤੂ ਕੀਤਾ ਸਲਾਹਕਾਰਾਂ ਤੇ, ਪ੍ਰਧਾਨਗੀ ਤੇ, ਔਰ ਇਹ ਵੀ ਹਰਸਿਮਰਤ ਹੋਣਾ ਬਾਦਲ ਤੇ ਵੀ, ਕਿ ਉਹ ਕਿਵੇਂ ਜਿੱਤ ਗਏ, ਕਿਉਂਕਿ ਡੇਰੇ ਦੇ ਜਦੋਂ ਮਾਫੀ ਕੀਤੀ ਉਹ ਵੀ ਵਿੱਚ ਸਨ। ਹੁਣ ਜਦੋਂ ਤੁਸੀਂ ਪਰਿਵਾਰ ਤੇ ਗੱਲ ਕਰਦੇ ਹੋ, ਨਿੱਜੀ ਗੱਲ ਕਰਦੇ ਹੋ, ਤਾਂ ਲਾਜ਼ਮੀ ਤੌਰ ਤੇ ਤੁਹਾਡੀ ਕੁਰਸੀ ਵੀ ਜਾ ਸਕਦੀ ਹੈ ਔਰ ਹੋ ਸਕਦਾ ਕਿ ਤੁਸੀਂ ਪਾਰਟੀ ਛੱਡਣ ਵਾਸਤੇ ਮਜਬੂਰ ਵੀ ਹੋ ਜਾਓ।